ਉਹਦੇ ਵਿੱਚ ਹਜੇ ਵੀ ਐਸਐਚਓ ਆਪਦੇ ਨੂੰ ਆਪਦੇ ਆਪ ਨੂੰ ਦੁੱਧ ਧੋਤਾ ਸਾਬਤ ਕਰਨ ਤੇ ਲੱਗਿਆ ਹੋਇਆ। ਆਪਣੇ ਵੱਲੋਂ ਇਹ ਸੀ ਵੀ ਜਿਹੜੇ ਸਾਡੇ ਦੋ ਸਾਥੀ ਅੰਦਰ ਅਰੈਸਟ ਕਰੇ ਨੇ, ਗ੍ਰਿਫਤਾਰ ਕਰੇ ਨੇ, ਉਹ ਰਿਹਾ ਕਰੋ। ਬਾਕੀ ਜਿਹੜੀ ਸਾਡੇ ਪ੍ਰਧਾਨ ਦੀ ਪੱਗ ਲਾਹੀ ਹੈ, ਧੱਕੇ ਮਾਰੇ ਨੇ, ਤੁਹਾਨੇ ਵਧੀਕੀ ਕਰੀ ਹੈ, ਕਿਉਂਕਿ ਅਸੀਂ ਸਵੇਰ ਤੋਂ ਬੈਠੇ ਭਰਾਵੋ, ਆਪਾਂ ਦਸ ਵਜੇ ਤੋਂ ਪਾਤਰੇ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਵਿਰੋਧ ਦਰਜ ਕਰਾ ਰਹੇ ਬੀਜੇਪੀ ਸਰਕਾਰ ਦੇ ਖਿਲਾਫ, ਸਵਾਲਾਂ ਦੀ ਮੰਗ ਕਰ ਰਹੇ ਵੀ ਸਾਡੇ ਸਵਾਲਾਂ ਦਾ ਜਵਾਬ ਦੇਵੇ ਮਹਾਰਾਣੀ ਪ੍ਰਨੀਤ ਕੌਰ। ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਦਾ ਕਦਮ ਨਹੀਂ ਚੱਕਿਆ ਗਿਆ ਵੀ ਮਹਾਰਾਣੀ ਜਵਾਬ ਨਹੀਂ ਦਿੰਦੀ ਜਾਂ ਫਿਰ ਉਹਦੇ ਕੋਲੇ ਜਾ ਕੇ ਪੁੱਛਣ ਦੀ ਕੋਸ਼ਿਸ਼ ਨਹੀਂ ਕਰੀ ਪ੍ਰਸ਼ਾਸਨ ਨੇ। ਪਰ ਫਿਰ ਵੀ ਆਪਾਂ ਵੀ ਮਾਹੌਲ ਖਰਾਬ ਨਾ ਹੋਵੇ, ਸ਼ਾਂਤਮਈ ਤਰੀਕੇ ਨਾਲ ਬਹਿ ਕੇ ਚਾਰ ਪੰਜ ਵਜੇ ਤੱਕ ਆਪਾਂ ਪ੍ਰੋਟੈਸਟ ਕਰਕੇ ਆਏ ਹਾਂ ਇੱਥੋਂ। ਠੀਕ ਹੈ, ਮਹਾਰਾਣੀ ਨੇ ਉਰੇ ਵੀ ਉਦਘਾਟਨ ਕਰਨਾ ਸੀ, ਪਰ ਇੱਥੋਂ ਜਿਹੜੇ ਆਪਾਂ ਉਹਨਾਂ ਨੂੰ ਆਏ ਤੇ ਉਹੀ ਉਹੀ ਪਿੰਡ ਆਪਾਂ ਉਹਨਾਂ ਨੂੰ ਆਏ ਜਿਨ੍ਹਾਂ ਦੇ ਇੱਧਰ ਨੂੰ ਪਿੰਡਾਂ ਨੂੰ ਜਾਣਾ ਸੀ, ਖੇੜੀ ਫਰਾਸ, ਘੱਗਾ ਜਾਂ ਇੱਧਰ ਕਲਵਾਣੂ, ਜਿਹੜੇ ਵੀ ਪਿੰਡ ਦੇ, ਇਹਨਾਂ ਪਿੰਡਾਂ ਦੇ ਆਪਾਂ ਕਿਸਾਨ ਉਹਨਾਂ ਨੂੰ ਆਏ ਸੀ। ਪਰ ਇੱਥੇ ਆ ਕੇ ਜਿਹੜੇ ਇੱਥੋਂ ਦੇ ਪ੍ਰਸ਼ਾਸਨ ਨੇ ਧੱਕਾ ਮੁੱਕੀ ਕਰੀ ਹੈ ਭਰਾਵੋ, ਉਹ ਨਾ ਬਰਦਾਸ਼ਤ ਕਰਨ ਵਾਲੀ ਹੈ। ਇੱਧਰ ਦਾ ਕਹਿੰਦਾ ਵੀ ਬੈਰੀਕੇਡ ਲਾ ਕੇ ਜੀ, ਕਹਿੰਦੇ ਪੂਰੀ ਪ੍ਰੋਟੈਸਟ ਕਰ ਲਓ। ਇੱਧਰ ਕਹਿੰਦੇ ਅਸੀਂ ਖੁੱਲ੍ਹ ਦਿੰਦੇ ਵੀ ਰੋਡ ਦੇ ਉੱਪਰ ਰੈਲੀ ਕਰ ਲਓ, ਕੋਈ ਚੱਕਰ ਨਹੀਂ, ਲੋਕ ਵਦੀਨ ਹੁੰਦੇ ਨੇ, ਹੋਈ ਜਾਣ ਦੇ। ਪਰ ਕਿਸਾਨਾਂ ਨੂੰ ਕਹਿੰਦੇ ਤੁਹਾਨੂੰ ਪਿੱਛੇ ਰੋਕਾਂਗੇ। ਜਦੋਂ ਕਿ ਜਦ ਭਰਾਵੋ ਇਹਨਾਂ ਨੂੰ ਰੋਡ ਦੇ ਉੱਪਰ ਦਫ਼ਤਰ ਖੋਲ੍ਹਣ ਦੀ ਮਨਾਹੀ ਹੈ, ਖੁੱਲ੍ਹਾ ਹੈ ਵੀ ਰੋਡ ਦੇ ਉੱਪਰ ਰੈਲੀਆਂ ਕਰ ਸਕਦੇ ਹੋ, ਕਿ ਅਸੀਂ ਵੀ ਇੱਕ ਪਾਸੇ ਸਾਈਡ ਤੇ ਖੜ ਕੇ ਪ੍ਰੋਟੈਸਟ ਕਰ ਸਕਦੇ? ਸਾਡੇ ਵਾਸਤੇ ਨਾਕੇ ਉੱਥੇ ਲਾਉਣਗੇ ਆ। ਸੋ ਭਰਾਵੋ, ਗੱਲਬਾਤ ਹਜੇ ਆਪਣੀ ਕੋਈ ਟੁੱਟੀ ਨਹੀਂ ਹੈਗੀ। ਜਿਹੜੇ ਬੰਦੇ ਗ੍ਰਿਫਤਾਰ ਕਰਨੇ, ਉਹ ਕਹਿੰਦੇ ਐਸੇ ਨੇ ਬਣਾਏ ਨੇ ਫਲਾਣਾ ਤੇ ਕੜਾਈ ਛੱਡਣ ਨੂੰ ਤਿਆਰ ਆ। ਅਸੀਂ ਕਿਹਾ ਵੀ ਜਦੋਂ ਤੱਕ ਮਾਫੀ ਨਹੀਂ ਮੰਗਦੇ, ਉਦੋਂ ਤੱਕ ਅਸੀਂ ਅਸੀਂ ਪ੍ਰੋਟੈਸਟ ਕਰਨਾ ਨਹੀਂ, ਅਸੀਂ ਇੱਥੇ ਬੈਠਾਂਗੇ। ਸੋ ਭਰਾਵੋ, ਆਪਣੀ ਬੀਕੇਯੂ ਏਕਤਾ ਕ੍ਰਾਂਤੀਕਾਰੀ ਤੇ ਕਿਰਤੀ ਬੀਕੇਯੂ ਏਕਤਾ ਉਗਰਾਹਾਂ, ਹੋਰ ਜਥੇਬੰਦੀਆਂ, ਨੌਜਵਾਨ ਸਭਾ ਵਾਲੇ ਜਾਂ ਹੋਰ ਕਈ ਜਥੇਬੰਦੀਆਂ ਵਿੱਚ ਸ਼ਾਮਲ ਨੇ, ਆਪਣਾ ਫੈਸਲਾ ਇਹ ਹੈ ਵੀ ਜਦੋਂ ਤੱਕ ਆ ਕੇ ਮਾਫੀ ਨਹੀਂ ਮੰਗਦੇ, ਕਿਉਂਕਿ ਇਹ ਵਿਰੋਧ ਹੋਰ ਚੱਲੀ ਜਾਣੇ ਨੇ ਭਰਾਵੋ।
ਨੌਜਵਾਨ ਸਭਾ ਵਾਲੇ ਨੇ,
ਇਹਨਾਂ ਨੇ ਇਸੇ ਤਰ੍ਹਾਂ ਵਧੀਕੀਆਂ ਕਰਨੀਆਂ ਨੇ, ਕੱਲੀ ਉੱਧਰ ਵਧੀਕੀ ਨਹੀਂ, ਇੱਧਰਲੇ ਪਾਸੇ ਜਦੋਂ ਇੱਧਰ ਰੋਡ ਜਾਮ ਹੋ ਗਿਆ, ਗੱਡੀ ਨਾ ਲੰਘੀ, ਅਸੀਂ ਇੱਧਰ ਦੀ ਗੱਡੀ ਉੱਪਰ ਦੀ ਘੁਮਾ ਕੇ ਲੈ ਕੇ ਆਏ ਹਾਂ। ਉਹ ਬੈਂਕ ਤੋਂ ਉਹਨਾਂ ਆ ਕੇ ਅਸੀਂ ਗੱਡੀ ਖੜਾਉਣ ਲੱਗੇ, ਆ ਕੇ ਭੱਜ ਕੇ ਗੁਲਾਮੇ ਨੂੰ ਹੱਥ ਪਾਣ ਕੇ ਕਹਿੰਦਾ ਪ੍ਰਸ਼ਾਸਨ ਦਾ ਅਧਿਕਾਰੀ ਨੇ ਸਾਡੇ ਗੁਲਾਮੇ ਨੂੰ ਹੱਥ ਪਾਣ ਆਇਆ। ਜਦੋਂ ਅਸੀਂ ਪੁੱਠਾ ਪਏ ਫਿਰ ਯਾਰ ਐ ਕੀ ਤੇਰਾ ਰਾਹ ਚੱਲਦਾ ਹੋਵੇ, ਆਹ ਸਾਈਡ ਤੇ ਗੱਡੀਆਂ ਹੋਰ ਖੜੀਆਂ ਨੇ, ਅਸੀਂ ਨਹੀਂ ਗੱਡੀਆਂ ਖੜਾਉਣੀਆਂ, ਤੂੰ ਮਾਲਕ ਹੋ ਗਿਆ ਸਾਰੇ ਕਾਹੇ ਦਾ। ਫੇਰ ਭਰਾਵੋ ਉਹ ਖੜੇ ਵੀ ਇਸ ਤਰ੍ਹਾਂ ਦੀ ਵਧੀਕੀ ਹੈ ਜਿਹੜੀ ਇੱਥੋਂ ਦੇ ਪ੍ਰਬੰਧ ਵੱਲੋਂ, ਪ੍ਰਸ਼ਾਸਨ ਵੱਲੋਂ ਵਰਤੀ ਗਈ ਹੈ। ਉਦੋਂ ਤੱਕ ਭਰਾਵੋ ਜੱਜ ਕੇ ਬਹਿ ਜਾਓ ਜਦੋਂ ਤੱਕ ਇਹਦੇ ਅਧਿਕਾਰੀ ਨੇ ਜਿਹੜੇ ਗਲਤੀ ਕਰੀ, ਉਹ ਗਲਤੀ ਨਹੀਂ ਮੰਨਦਾ ਹੈਗਾ। ਸੋ ਜੇ ਭਰਾਵੋ ਇਸ ਗੱਲ ਤੇ ਤੁਸੀਂ ਸਟੈਂਡ ਕਰਦੇ ਹੋ।